ਗੁਰੂ ਸਾਹਿਬਾਨ ਐਸੇ ਨੇ, ਇਤਿਹਾਸ ਦੇ ਨੁਕਤੇ ਆ, ਭਾਈ ਸਾਹਿਬ ਵੀ ਪਹਿਲਾਂ ਸਾਂਝ ਪਾ ਕੇ ਗਏ ਨੇ। ਹਰ ਇੱਕ ਬੁਲਾਰੇ ਦਾ ਆਪਣਾ ਬੋਲਣ ਦਾ ਵੱਖਰਾ ਢੰਗ ਹੁੰਦਾ ਹੈ। ਦੋ ਗੁਰੂ ਸਾਹਿਬਾਨ ਐਸੇ ਨੇ, ਇੱਕ ਗੁਰੂ ਸਾਹਿਬਾਨ ਜਿਨ੍ਹਾਂ ਨੇ ਵਡੇਰੀ ਉਮਰ ਦੇ ਵਿੱਚ ਗੁਰੂ ਪਦ ਨੂੰ ਪ੍ਰਾਪਤ ਕੀਤਾ, ਗੁਰਗੱਦੀ ਨੂੰ ਪ੍ਰਾਪਤ ਕੀਤਾ। ਇੱਕ ਉਹ ਗੁਰੂ ਸਾਹਿਬਾਨ ਨੇ ਜਿਨ੍ਹਾਂ ਨੇ ਸਭ ਤੋਂ ਛੋਟੀ ਉਮਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਉਹ ਮਹਾਨ ਗੁਰਗੱਦੀ, ਉਹਦੇ ਉੱਤਰ ਅਧਿਕਾਰੀ ਬਣੇ ਨੇ। ਸਭ ਤੋਂ ਵਡੇਰੀ ਉਮਰ ਦੇ ਵਿੱਚ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਨੇ, ਜਿਨ੍ਹਾਂ ਦੀ ਉਮਰ 60 ਸਾਲ ਤੋਂ ਉੱਪਰ ਹੋ ਚੁੱਕੀ ਸੀ ਜਦੋਂ ਗੁਰੂ ਦੀ ਚਰਨ ਸ਼ਰਨ ਵਿੱਚ ਆਏ। ਪਹਿਲਾਂ ਕਰਮ ਕਾਂਡਾਂ ਵਿੱਚ ਫਸੇ ਸੀ। ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਤੇ ਸਿਮਰਨ ਦੇ ਨਾਲ ਜੁੜ ਕੇ 72 73 ਸਾਲ ਦੀ ਉਮਰ ਹੋ ਗਈ ਸੀ ਜਦੋਂ ਤੀਜੇ ਗੁਰੂ ਗੁਰੂ ਅਮਰਦਾਸ ਮਹਾਰਾਜ ਦੇ ਰੂਪ ਅੰਦਰ ਪ੍ਰਗਟ ਹੋਏ। ਸਭ ਤੋਂ ਛੋਟੀ ਉਮਰ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸਭ ਤੋਂ ਛੋਟੀ ਉਮਰ ਵਿੱਚ ਨੇ ਜਦੋਂ ਗੁਰਗੱਦੀ ਨੂੰ ਪ੍ਰਾਪਤ ਕੀਤਾ। ਵੈਸੇ ਵੀ ਸੰਸਾਰ ਵਿੱਚ ਸਰੀਰਕ ਤੌਰ ਤੇ ਵਿਚਰਦਿਆਂ 7.75 ਸਾਲ ਦੀ ਆਯੂ ਹੈ, ਅੱਗੇ ਜ਼ਿਕਰ ਕਰਾਂਗਾ। ਕੀਰਤਪੁਰ ਸਾਹਿਬ ਦੀ ਉਹ ਪਾਵਨ ਪਵਿੱਤਰ ਧਰਤੀ ਹੈ, ਜਿਨ੍ਹਾਂ ਨੇ ਦਰਸ਼ਨ ਕੀਤੇ ਹੋਣਗੇ ਧੰਨਤਾ ਦੇ ਯੋਗ ਨੇ, ਜਿਨ੍ਹਾਂ ਨੇ ਦਰਸ਼ਨ ਨਹੀਂ ਕਰੇ ਕਦੇ ਦੀਦਾਰੇ ਕਰਿਓ। ਅਨੰਦਪੁਰ ਸਾਹਿਬ ਦੇ ਨਜ਼ਦੀਕ ਹੈ, ਮੇਰੇ ਨਜ਼ਦੀਕ। ਉਹ ਪਾਵਨ ਪਵਿੱਤਰ ਧਰਤੀ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਹੈ। ਸਤਿਗੁਰੂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਵਸਾਉਣ ਤੋਂ ਪਹਿਲਾਂ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਵਸਾਇਆ। ਇਹ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਘਿਰਿਆ ਹੋਇਆ ਪਾਵਨ ਪਵਿੱਤਰ ਸਥਾਨ ਹੈ। ਹਰ ਪਾਸੇ ਹਰਿਆਵਲ ਹੈ, ਬੜੀ ਰਮਣੀਕ ਜਗ੍ਹਾ ਹੈ, ਜਿੱਥੇ ਜਾਣ ਦੇ ਨਾਲ, ਜਿੱਥੇ ਬਾਣੀ ਪੜ੍ਹਨ ਦੇ ਨਾਲ, ਸਿਮਰਨ ਦੇ ਨਾਲ ਜੁੜਨ ਕਰਕੇ ਗੁਰੂ ਦੇ ਪਾਵਨ ਚਰਨਾਂ ਵਿੱਚ ਮਨ ਨੂੰ ਸਕੂਨ ਮਿਲਦਾ ਹੈ। ਇਤਿਹਾਸਕਾਰ ਲਿਖਦੇ ਨੇ, ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਚਰਨ ਪਾਏ। ਜਦੋਂ ਇੱਕ ਫਕੀਰ ਸਾਈਂ ਬੁੱਢਣ ਸ਼ਾਹ ਦੀ ਅਰਦਾਸ ਬੇਨਤੀ ਸੁਣ ਕੇ, ਉਹਦੀ ਅਰਜ਼ੋਈ ਸੁਣ ਕੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਆਪਣੀਆਂ ਯਾਤਰਾਵਾਂ ਦੇ ਦੌਰਾਨ ਇਹ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਗਏ। ਸਤਿਗੁਰੂ ਪਾਤਸ਼ਾਹ ਨੇ ਉਹ ਸਾਈਂ ਫਕੀਰ ਨੂੰ, ਬੁੱਢਣ ਸ਼ਾਹ ਨੂੰ ਦੀਦਾਰੇ ਦਿੱਤੇ, ਵਡੇਰੀ ਉਮਰ ਸੀ। ਔਰ ਉਪਰੰਤ ਛੇਵੇਂ ਗੁਰਦੇਵ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਪਾਵਨ ਚਰਨਾਂ ਦੇ ਨਾਲ ਇਸ ਧਰਤੀ ਨੂੰ ਪਵਿੱਤਰ ਕੀਤਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਇਤਿਹਾਸ ਦੇ ਨੁਕਤੇ ਕਹਿੰਦੇ ਨੇ, ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਖਰੀਦਿਆ ਤੇ ਵਸਾਇਆ।
ਉਸ ਤੋਂ ਬਾਅਦ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨ ਪਏ। ਫਿਰ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਚਰਨ ਪਏ। ਫਿਰ ਨੌਵੇਂ ਗੁਰਦੇਵ ਗੁਰੂ ਤੇਗ ਬਹਾਦਰ ਮਹਾਰਾਜ ਤੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਗੁਰੂ ਸਾਹਿਬਾਨ ਦੇ ਪਾਵਨ ਚਰਨਾਂ ਦੇ ਨਾਲ ਪਵਿੱਤਰ ਧਰਤੀ, ਇਸੇ ਧਰਤੀ ਤੇ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਰਹਿਮਤ ਦਾ ਮੀਂਹ ਵਰਸਾ ਰਹੇ ਸਨ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਵੱਡੇ ਪਰਉਪਕਾਰ ਕੀਤੇ। ਉਹਨਾਂ ਦੇ ਗ੍ਰਹਿ ਵਿਖੇ ਸਭ ਤੋਂ ਪਹਿਲਾਂ ਰਾਮ ਰਾਏ ਸੁਪੁੱਤਰ, ਵੱਡੇ ਸੁਪੁੱਤਰ, ਉਹਨਾਂ ਦਾ ਜਨਮ ਹੁੰਦਾ ਹੈ। ਉਪਰੰਤ ਸਾਹਿਬ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ 1656 ਵਿੱਚ, ਵਿਦਵਾਨ ਲਿਖਦੇ ਨੇ, ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਮਾਤਾ ਕਿਸ਼ਨ ਕੌਰ ਜੀ ਪਾਵਨ ਕੁੱਖ ਤੋਂ ਉਸ ਜਗ੍ਹਾ ਤੇ ਜਿੱਥੇ ਅੱਜ ਪਾਵਨ ਪਵਿੱਤਰ ਅਸਥਾਨ ਹੈ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ, ਉਹਦੇ ਪਿੱਛੇ ਹੀ 9 ਲੱਖਾ ਬਾਗ ਸੀ। ਬਿਲਕੁਲ ਪਿਛਲੇ ਪਾਸੇ ਜਦੋਂ ਜਾਓ, ਦੀਵਾਨ ਹਾਲ ਦੇ ਸਾਹਮਣੇ ਇੱਕ ਬਾਗ ਹੈ। ਅੱਜ ਉਸ ਨੂੰ ਥੋੜਾ ਰੰਗ ਢੰਗ ਉਸ ਤਰ੍ਹਾਂ ਦਾ ਦੇਣ ਦੇ ਯਤਨ ਕੀਤੇ ਗਏ ਨੇ। ਹੌਲੀ ਹੌਲੀ ਸਮੇਂ ਦੇ ਨਾਲ ਵਿਰਾਸਤਾਂ ਖਤਮ ਹੋ ਗਈਆਂ, ਪਰ ਇਤਿਹਾਸ, ਹਿਸਟਰੀ ਕਹਿੰਦੀ ਹੈ ਕਿ ਉੱਥੇ ਕਦੇ 9 ਲੱਖਾ ਬਾਗ ਸੀ, ਜਿਸ ਬਾਗ ਦੇ ਵਿੱਚ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਵੱਡੇ ਪਰਉਪਕਾਰ ਕੀਤੇ। ਇੱਥੋਂ ਤੱਕ ਦਿੱਲੀ ਦੇ ਸਮਰਾਟ ਦੇ ਪੁੱਤਰ ਦਾ ਦਾਰਾ ਸ਼ਿਕੋਹ ਦਾ ਇਲਾਜ ਉਸੇ ਬਾਗ ਵਿੱਚ ਪਲਦੀਆਂ ਜੜੀ ਤੇ ਬੂਟੀਆਂ ਦੇ ਨਾਲ ਮਹਾਰਾਜ ਨੇ ਦਵਾਖਾਨਾ ਵੀ ਖੋਲ੍ਹਿਆ ਸੀ। ਉਸ ਦਵਾਖਾਨੇ ਵਿੱਚੋਂ ਇਲਾਜ ਹੁੰਦਾ ਹੈ। ਔਰ ਜਦੋਂ ਸਤਿਗੁਰੂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ 1656 ਵਿੱਚ, ਕੀਰਤਪੁਰ ਸਾਹਿਬ ਦਾ ਕੋਨਾ ਕੋਨਾ ਰੁਸ਼ਨਾ ਜਾਂਦਾ ਹੈ। ਜਿਹੜਾ ਦਰਸ਼ਨ ਦੀਦਾਰੇ ਕਰਦਾ ਹੈ, ਤਨ ਮਨ ਨਿਹਾਲ ਹੋ ਜਾਂਦਾ ਹੈ। ਮੇਰੀ ਸੇਜੜੀਐ ਆਡੰਬਰ ਬਣਿਆ, ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ। ਵਿਦਵਾਨ ਲਿਖਦੇ ਨੇ, ਜਿਹੜਾ ਦਰਸ਼ਨ ਦੀਦਾਰੇ ਕਰਦਾ ਹੈ ਗੁਰੂ ਪਾਤਸ਼ਾਹ ਦੇ ਬਾਲਾ ਪ੍ਰੀਤਮ ਦੇ, ਉਹ ਨਜ਼ਰੋਂ ਨਜ਼ਰ ਨਿਹਾਲ ਹੋ ਜਾਂਦਾ। ਇੱਕ ਗੱਲ ਪ੍ਰਚਲਿਤ ਹੋ ਗਈ ਇਲਾਕੇ ਵਿੱਚ, ਜਿਹੜੀਆਂ ਸੰਗਤਾਂ ਆਉਂਦੀਆਂ ਉਹਨਾਂ ਵਿੱਚ ਵੀ ਪ੍ਰਚਲਿਤ ਹੈ, ਇਲਾਕੇ ਵਿੱਚ ਵੀ ਪ੍ਰਚਲਿਤ ਹੈ। ਕੀ ਸੀ ਉਹ ਗੱਲ? ਸੀ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸਤਿਗੁਰੂ ਦਾ ਪ੍ਰਕਾਸ਼ ਹੋਇਆ ਹੈ ਸੱਤਵੇਂ ਪਾਤਸ਼ਾਹ ਦੇ ਗ੍ਰਹਿ ਵਿਖੇ ਬਾਲਾ ਪ੍ਰੀਤਮ ਦਾ। ਉਸ ਵਕਤ ਗੁਰੂ ਬਣਨ ਤੋਂ ਪਹਿਲਾਂ ਬਾਲਾ ਪ੍ਰੀਤਮ ਸਤਕਾਰ ਸਹਿਤ ਸੰਗਤਾਂ ਬੁਲਾਉਂਦੀਆਂ ਨੇ ਕਿ ਜਿਹੜਾ ਬਾਲਾ ਪ੍ਰੀਤਮ ਦੇ ਦੀਦਾਰੇ ਕਰਦਾ ਹੈ, ਉਹ ਨਜ਼ਰੋਂ ਨਜ਼ਰ ਨਿਹਾਲ ਹੋ ਜਾਂਦਾ ਹੈ। ਤੇ ਵਿਦਵਾਨ ਲਿਖਦੇ ਨੇ, ਜਿਹੜੀਆਂ ਸੰਗਤਾਂ ਉਸ ਪਾਸੋਂ ਲੰਘਦੀਆਂ ਨੇ, ਆਮ ਰਸਤਾ ਸੀ, ਕਦੇ ਜਾਓ, ਅੱਜ ਵੀ ਪਾਵਨ ਪਵਿੱਤਰ ਸਥਾਨ ਦੇ ਆਲੇ ਦੁਆਲੇ ਵਸੋਂ ਵਸੀ ਹੋਈ ਹੈ। ਜਿਹੜਾ ਉਸ ਪਾਸੋਂ ਲੰਘਦਾ ਹੈ, ਉਹ ਕਦੇ ਇਸ ਤਰ੍ਹਾਂ ਨਹੀਂ ਜਾਂਦਾ ਕਿ ਦੀਦਾਰੇ ਨਾ ਕਰੀਏ। ਦਰਵਾਜ਼ੇ ਦੇ ਮੂਹਰੇ ਵਿਦਵਾਨ ਲਿਖਦੇ ਨੇ ਤਾਂਤਾ ਲੱਗ ਜਾਂਦਾ ਸੰਗਤਾਂ ਦਾ, ਇਸ ਕਰਕੇ ਕਿ ਇੱਕ ਵਾਰ ਨਜ਼ਰ ਗੁਰੂ ਪਾਤਸ਼ਾਹ ਦੀ ਪੈ ਜਾਏ। ਜਦੋਂ ਇੱਕ ਵਾਰ ਨਜ਼ਰ ਪੈ ਜਾਏਗੀ, ਦੁੱਖਾਂ ਤੇ ਕਲੇਸ਼ਾਂ ਦਾ ਨਾਸ਼ ਹੋ ਜਾਣਾ। ਐਵੇਂ ਨਹੀਂ ਅਰਦਾਸ ਵਿੱਚ ਸ਼ਬਦ ਜੁੜੇ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਔਰ ਸੱਚ ਹੈ, ਜਿਹੜਾ ਗੁਰੂ ਦੇ ਦੀਦਾਰੇ ਕਰਦਾ ਹੈ, ਦੁੱਖਾਂ ਤੇ ਕਲੇਸ਼ਾਂ ਦਾ ਨਾਸ਼ ਹੁੰਦਾ ਹੈ। ਸਮਾਂ ਆਇਆ, ਕੁਝ ਇਤਿਹਾਸ ਦੇ ਨੁਕਤੇ ਤੁਸੀਂ ਸਰਵਣ ਕੀਤੇ ਨੇ, ਮੈਂ ਉਹਨਾਂ ਨੂੰ ਬਹੁਤਾ ਜ਼ਿਕਰ ਨਹੀਂ ਕਰਾਂਗਾ ਕਿ ਜਿਵੇਂ ਵੱਡੇ ਪੁੱਤਰ ਰਾਮ ਰਾਏ, ਗੁਰਬਾਣੀ ਦੀ ਤੁਕ ਬਦਲਣੀ, ਔਰ ਗੁਰੂ ਪਾਤਸ਼ਾਹ ਨੇ, ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਦੋਵਾਂ ਪੁੱਤਰਾਂ ਦੇ ਪਰਚੇ ਪਾਏ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਤਾਂ ਉਮਰ ਬਹੁਤ ਥੋੜੀ ਹੈ, ਛੋਟੀ ਆਯੂ ਹੈ। ਛੋਟੀ ਆਯੂ ਦੇ ਵਿੱਚ ਲਿਆਕਤ ਇੰਨੀ ਹੈ, ਉਹ ਬਲ ਇੰਨਾ ਹੈ, ਆਤਮ ਬਲ ਇੰਨਾ ਹੈ ਕਿ ਉਹ ਵੱਡਿਆਂ ਵੱਡਿਆਂ ਨੂੰ ਮਾਤ ਪਾਉਂਦਾ ਹੈ। ਕਈ ਕਈ ਘੰਟੇ ਬੰਦਗੀ ਵਿੱਚ ਲੀਨ ਰਹਿਣਾ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਦਰਬਾਰ ਸਜਣਾ ਹੈ, ਇਲਾਹੀ ਬਾਣੀ ਦਾ ਕੀਰਤਨ ਹੋਣਾ ਹੈ, ਅੰਮ੍ਰਿਤ ਵੇਲੇ ਗੁਰੂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀ ਭਰਨੀ ਬਾਲਾ ਪ੍ਰੀਤਮ। ਔਰ ਜਿੱਥੇ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਦੀਦਾਰ ਸੰਗਤਾਂ ਕਰਦੀਆਂ ਨੇ, ਉੱਥੇ ਜਦੋਂ ਬਾਲਾ ਪ੍ਰੀਤਮ ਸਮਾਧੀ ਵਿੱਚ ਬੈਠੇ ਹੁੰਦੇ ਨੇ, ਬੰਦਗੀ ਵਿੱਚ, ਕਹਿਣ ਤੋਂ ਭਾਵ ਸਿਮਰਨ ਦੇ ਨਾਲ, ਉਦੋਂ ਹਰ ਇੱਕ ਦੀਦਾਰੇ ਕਰਦਾ ਤੇ ਤਨ ਮਨ ਨਿਹਾਲ ਹੁੰਦਾ ਜਾਂਦਾ ਹੈ। ਵੱਡੇ ਪੁੱਤਰ ਗੁਰਮਤਿ ਦੀ ਕਸਵੱਟੀ ਵਿੱਚ ਪੂਰੇ ਨਾ ਉਤਰੇ। ਉਪਰੰਤ 1661 ਵਿੱਚ, ਸੰਨ ਚੜ੍ਹਦਾ 1661। ਹੁਣ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਉਮਰ ਕਿੰਨੀ ਹੈ? ਇਹ ਇਤਿਹਾਸ ਦੇ ਨੁਕਤੇ ਸਾਨੂੰ ਚੇਤਾ ਹੋਣੇ ਚਾਹੀਦੇ ਆ, ਕਿਉਂਕਿ ਆਪਾਂ 10 ਗੁਰੂ ਸਾਹਿਬਾਨਾਂ ਦਾ ਨਾਂ ਲੈਂਦੇ ਆ, ਜੇ ਵੱਧ ਨਹੀਂ ਤਾਂ 10 ਗੁਰੂ ਸਾਹਿਬਾਨਾਂ ਦੇ ਇਤਿਹਾਸ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਸਿੱਖ ਨੂੰ। ਉਸ ਵਕਤ ਉਮਰ ਕਿੰਨੀ ਹੈ? ਉਸ ਵਕਤ ਉਮਰ ਹੈ 5 ਸਾਲ ਕੇਵਲ 2 ਮਹੀਨੇ 16 ਦਿਨ ਦੀ ਆਯੂ ਹੈ। ਇੰਨੀ ਆਯੂ ਵਿੱਚ ਹੁਣ ਤੁਸੀਂ ਵੇਖੋ ਬੱਚਿਆਂ ਨੂੰ ਕੀ ਪਤਾ ਹੁੰਦਾ। ਪਰ ਇੱਥੇ ਉਮਰਾਂ ਦੀ ਗੱਲ ਨਹੀਂ, ਇੱਥੇ ਆਤਮਿਕ ਬਲ ਦੀ ਗੱਲ ਹੈ ਕਿ ਕਿੱਡਾ ਵੱਡਾ ਹੈ। ਇਤਿਹਾਸ ਕਹਿੰਦਾ 5 ਸਾਲ 2 ਮਹੀਨੇ 16 ਦਿਨ ਦੀ ਆਯੂ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਸੰਗਤਾਂ ਵਿੱਚ ਐਲਾਨ ਕੀਤਾ, ਛੋਟਾ ਸੁਪੁੱਤਰ ਗੁਰੂ ਹਰਕ੍ਰਿਸ਼ਨ ਸਾਹਿਬ 8ਵੀਂ ਜਗ੍ਹਾ, ਭਾਵ 8ਵੇਂ ਗੁਰੂ ਦੇ ਰੂਪ ਅੰਦਰ ਪ੍ਰਗਟ ਕੀਤੇ। ਮਹਾਰਾਜ ਨੇ ਉਹੀ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਉਹਨਾਂ ਦੇ ਹਿਰਦੇ ਵਿੱਚ ਟਿਕਾਈ ਔਰ ਉੱਚੇ ਆਸਣ ਤੇ ਬਿਠਾਏ, ਗੁਰਗੱਦੀ ਤੇ ਸੁਭਾਏਮਾਨ ਹੋਏ। ਜਦੋਂ ਗੁਰਗੱਦੀ ਤੇ ਸੁਭਾਏਮਾਨ ਹੋਏ, ਆਯੂ ਬੜੀ ਛੋਟੀ ਹੈ, ਛੋਟੀ ਆਯੂ ਵਿੱਚ ਵੱਡਿਆਂ ਵੱਡਿਆਂ ਨੂੰ ਹੈਰਾਨ ਕਰਨ ਵਾਲੀਆਂ ਗੱਲਾਂ ਸਨ। ਹੁਣ ਜਿਨ੍ਹਾਂ ਨੇ ਕਦੇ ਦਿਦਾਰੇ ਨਹੀਂ ਸਨ ਕੀਤੇ, ਜਿਨ੍ਹਾਂ ਦੇ ਮਨ ਵਿੱਚ ਸ਼ੰਕੇ ਸਨ, ਉਹ ਸ਼ੰਕੇ ਹੋਰ ਵਧੇ। ਉਹ ਕਹਿੰਦੇ, ਹੱਦ ਹੋ ਗਈ, ਵੱਡਾ ਪੁੱਤਰ ਰਾਮ ਰਾਏ ਵੱਡੀ ਉਮਰ ਦਾ ਏ, ਗੁਰੂ ਸਾਹਿਬ ਨੂੰ ਕੋਈ ਸਿੱਖ ਨਹੀਂ ਨਜ਼ਰ ਆਇਆ। ਇਸ ਤਰ੍ਹਾਂ ਗੱਲਾਂ ਕਰਨ ਵਾਲੇ ਵੀ ਬਹੁਤ ਨੇ ਕਿ ਗੁਰੂ ਸਾਹਿਬ ਨੂੰ ਕੋਈ ਵੱਡੀ ਉਮਰ ਵਿੱਚ ਸਿੱਖ ਨਜ਼ਰ ਨਹੀਂ ਆਇਆ, ਇੰਨੀ ਛੋਟੀ ਉਮਰ ਦੇ ਵਿੱਚ 5 ਸਾਲ ਦੀ ਆਯੂ ਵਿੱਚ ਕੀ ਉਪਦੇਸ਼ ਦੇਣਗੇ? ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਤੀਖਣ ਬੁੱਧੀ ਕਿੱਡੀ ਉੱਚੀ ਹੈ। ਇਹ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਟਿਕ ਗਈ ਔਰ ਉਹਨਾਂ ਦੇ ਪਰਉਪਕਾਰਾਂ ਦੀ ਲੜੀ ਬਹੁਤ ਲੰਮੇਰੀ ਹੈ। ਪਰ ਇਹ ਲੜੀ ਆਰੰਭ ਕਰਨ ਤੋਂ ਪਹਿਲਾਂ ਸਤਿਗੁਰੂ ਪਾਤਸ਼ਾਹ ਗੁਰਗੱਦੀ ਤੇ ਸੁਭਾਏਮਾਨ ਹੋਏ ਔਰ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ, ਉਹਨਾਂ ਦੇ ਪਿਤਾ ਜੀ ਨੇ ਉਸੇ ਮਰਿਆਦਾ ਦੇ ਅਨੁਸਾਰ ਜਿਹੜੀ ਮਰਿਆਦਾ ਚੱਲਦੀ ਸੀ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸੀਸ ਝੁਕਾਇਆ। ਇਹ ਗੁਰਮਰਿਆਦਾ ਹੈ, ਕਿਉਂਕਿ ਉੱਥੇ ਫਿਰ ਰਿਸ਼ਤਾ ਨਹੀਂ ਰਹਿ ਜਾਂਦਾ, ਰਿਸ਼ਤੇਦਾਰੀ ਨਹੀਂ। ਇੱਕ ਸਿੱਖ ਬਣ ਕੇ ਸੱਤਵੇਂ ਪਾਤਸ਼ਾਹ ਨੇ, ਜਦੋਂ ਕਿ ਆਪ ਪਹਿਲਾਂ ਗੁਰਗੱਦੀ ਤੇ ਸੁਭਾਏਮਾਨ ਨੇ, ਹੁਣ ਸੱਤਵੇਂ ਪਾਤਸ਼ਾਹ ਨੇ ਐਲਾਨ ਕੀਤਾ, ਹੁਣ ਮੈਂ ਇੱਕ ਸਿੱਖ ਹਾਂ। ਗੁਰੂ ਨੇ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਉਹਨਾਂ ਦੇ ਚਰਨਾਂ ਵਿੱਚ ਸੀਸ ਝੁਕਾਇਆ। ਬੈਠੀਆਂ ਸੰਗਤਾਂ ਨੇ, ਪਿਆਰ ਵਾਲੇ ਗੁਰਸਿੱਖਾਂ ਨੇ, ਜਿਹੜੇ ਗੁਰੂ ਦੀ ਬਾਣੀ ਦੇ ਨਾਲ, ਸਿਮਰਨ ਦੇ ਨਾਲ ਜੁੜੀਆਂ ਹੋਈਆਂ ਰੂਹਾਂ ਸਨ, ਉਹਨਾਂ ਨੇ ਤੱਕਿਆ, ਇਹ ਗੁਰੂ ਨਾਨਕ ਦੇ ਦਰ ਘਰ ਦੀ ਵੱਡੀ ਕਰਾਮਾਤ ਹੈ, ਇਹ ਗੁਰੂ ਨਾਨਕ ਦੇ ਦਰ ਘਰ ਦੀ ਵਡਿਆਈ ਹੈ। ਔਰ ਉਹਨਾਂ ਨੇ ਵੀ ਗੁਰੂ ਦੇ ਚਰਨਾਂ ਵਿੱਚ ਆ ਕੇ ਸੀਸ ਝੁਕਾਇਆ। ਜਿਵੇਂ ਮਹਾਰਾਜ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਛੋਟੀ ਉਮਰ ਵਿੱਚ 5 ਸਾਲ ਦੀ ਆਯੂ ਵਿੱਚ ਗੁਰਗੱਦੀ ਤੇ ਸੁਭਾਏਮਾਨ ਹੋਏ, ਉਸ ਵਕਤ ਦੀ ਮਹਿਮਾ ਪੰਥ ਪ੍ਰਸਿੱਧ ਢਾਡੀ ਜਥੇ ਦੀ ਜ਼ਬਾਨੀ ਇੰਜ ਸਰਵਣ ਕਰਦੇ।
ਬੈਠੇ ਗੱਦੀ ਤੇ ਅੱਠਵੇਂ ਗੁਰੂ ਚੋਜੀ, ਬੈਠੇ ਗੱਦੀ ਤੇ ਅੱਠਵੇਂ ਗੁਰੂ ਚੋਜੀ, ਛੋਟੀ ਉਮਰ ਤੇ ਰੂਪ ਕਰਤਾਰ ਦਾ ਜੀ, ਛੋਟੀ ਉਮਰ ਤੇ ਰੂਪ ਕਰਤਾਰ ਦੇ ਜੀ। ਹੋ ਗੋਲ ਜਹਦ ਮੱਲ ਤੇ ਸੋਹੇ ਕਲਗੀ, ਸੋਹੇ ਕਲਗੀ,
ਸੋਹੇ ਕਲਗੀ, ਗੋਲ ਜਹਦ ਮੱਲ ਤੇ ਸੋਹੇ ਕਲਗੀ, ਸੂਰਜ
ਵਾਂਗ ਉਹ ਕਿਰਨਾਂ ਖਿਲਾਰਦੇ ਸੀ, ਸੂਰਜ
ਵਾਂਗ ਉਹ ਕਿਰਨਾਂ ਖਿਲਾਰਦੇ ਸੀ। ਹੋ
ਯੂਸਫ ਤੋਂ ਵੱਧ ਕੇ ਮਨ ਮੋਹੰਦੇ ਹੋ, ਯੂਸਫ ਤੋਂ ਵੱਧ ਕੇ
ਮਨ ਮੋਹੰਦੇ, ਤਪਦੇ ਦਿਲਾਂ ਦੇ ਤਾਈਓ ਠਾਰਦੇ ਸੀ, ਤਪਦੇ ਦਿਲਾਂ ਦੇ ਤਾਈਓ ਠਾਰਦੇ ਸੀ।
ਹੋ ਭਾਈ ਝੰਡੇ ਨੇ ਤਿਲਕ ਲਗਾ ਦਿੱਤਾ,
ਭਾਈ ਝੰਡੇ ਨੇ ਤਿਲਕ ਲਗਾ ਦਿੱਤਾ, ਸੀਸ
ਝੁਕ ਗਏ ਸੀ ਨਰ
ਨਾਰ ਦੇ ਸੀ, ਸੀਸ
ਝੁਕ ਗਏ ਸੀ ਨਰ
ਨਾਰ ਦੇ ਸੀ ਹੋ।
ਦੂਰ ਦੂਰ ਤੋਂ ਚੱਲ ਕੇ ਆਈ ਸੰਗਤ,
ਦੂਰ ਦੂਰ ਤੋਂ ਚੱਲ ਕੇ ਆਈ ਸੰਗਤ, ਗੁਰੂ
ਸਾਹਿਬ ਨੂੰ ਉਹ
ਪਿਆਰ ਦੇ ਜੀ, ਗੁਰੂ
ਸਾਹਿਬ ਨੂੰ ਉਹ
ਪਿਆਰ ਦੇ ਜੀ ਹੋ।
ਨੂਰੀ ਮੁਖੜਾ ਜਿੱਧਰ ਨੂੰ ਵੇਖ ਲੈਂਦਾ, ਵੇਖ ਲੈਂਦਾ,
ਓ ਵੇਖ ਲੈਂਦਾ, ਨੂਰੀ ਮੁਖੜਾ ਜਿੱਧਰ ਨੂੰ ਵੇਖ ਲੈਂਦਾ, ਉਸ ਪਾਸੇ ਨੂੰ ਮਹਿਕ
ਪਸਾਰ ਦੇ ਜੀ, ਉਸ
ਪਾਸੇ ਨੂੰ ਮਹਿਕ ਪਸਾਰ ਦੇ ਜੀ
ਹੋ।
ਦੇਵੀ ਦੇਵਤੇ ਆਏ ਸੀ ਦਰਸ਼ਨਾਂ ਨੂੰ, ਦੇਵੀ
ਦੇਵਤੇ ਆਏ ਸੀ ਦਰਸ਼ਨਾਂ ਨੂੰ, ਸੇਵਕ ਚੱਲ ਕੇ ਆਏ ਸੰਸਾਰ ਦੇ ਸੀ, ਸੇਵਕ ਚੱਲ ਕੇ ਆਏ ਸੰਸਾਰ ਦੇ ਸੀ ਹੋ।